ਸਤਿ ਸ਼੍ਰੀ ਅਕਾਲ ਦੋਸਤੋ, ਬਾਜਵਾ ਟਾਕ ਸ਼ੋਅ ਦੇ ਵਿੱਚ ਅੱਜ ਅਸੀਂ ਸੰਗੀਤ ਦੀ ਦੁਨੀਆ ਦੇ ਸਮਰਾਟ ਅ, ਉਹਨਾਂ ਨੂੰ ਅਲਵਿਦਾ ਕਹਾਂਗੇ ਅਤੇ ਉਹਨਾਂ ਨੂੰ ਸ਼ਰਧਾਂਜਲੀ ਦੇਵਾਂਗੇ। ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਇੱਕ ਤੁਰੀ ਫਿਰਦੀ ਚਲਦੀ ਯੂਨੀਵਰਸਿਟੀ ਜਨਾਬ Charanjeet Ahuja ਸਾਹਿਬ ਜੀ। Charanjeet Ahuja ਜੀ, ਜਿਨ੍ਹਾਂ ਨੇ ਕਿ ਬੜਾ ਹੀ ਲੰਮਾ ਸਮਾਂ ਇਸ ਇੰਡਸਟਰੀ ਦੇ ਵਿੱਚ ਅਨੇਕਾਂ ਹੀ ਵੱਡੇ ਵੱਡੇ ਕਲਾਕਾਰਾਂ ਨੂੰ ਆਪਣੇ ਸੰਗੀਤ ਦੇ ਰਾਹੀਂ ਹਿੱਟ ਕੀਤਾ। ਕੋਈ ਸਮਾਂ ਹੁੰਦਾ ਸੀ ਜਦੋਂ ਲੋਕੀ ਕੰਪਿਊਟਰਾਂ ਦੇ ਨਾਲ ਆਵਾਜ਼-ਵੂਜ ਨਹੀਂ ਸੀ ਕੱਢ ਸਕਦੇ, ਆਪਣਾ ਆਰਟੀਫਿਸ਼ੀਅਲ ਗਾ ਵੀ ਨਹੀਂ ਸੀ ਸਕਦੇ, ਉਹਨਾਂ ਨੂੰ ਸਿੱਧਾ ਸਿੱਧਾ ਰੀਅਲ ਗੀਤ ਜਿਹੜੇ ਸੀ, ਰੀਅਲ ਮਿਊਜ਼ਿਕ ਦੇਣਾ ਪੈਂਦਾ ਸੀ। ਤੋ ਰੀਅਲ ਮਿਊਜ਼ਿਕ ਦੇਣ ਦੇ ਵਿੱਚ ਵਨ ਆਫ the best, ਜਿਹੜੇ ਕਿ ਕਈ ਕਈ ਪੰਜਾਹ ਪੰਜਾਹ ਸੌ ਸੌ ਮਿਊਜ਼ੀਸ਼ੀਅਨ ਨੂੰ ਲੈ ਕੇ ਲਾਈਨ ਦੇ ਵਿੱਚ ਖੜ੍ਹਿਆਂ ਕਰਕੇ ਉਹਨਾਂ ਨੂੰ ਗਾਈਡ ਕਰਦੇ ਸਨ, Charanjeet Ahuja ਜੀ, ਜਿਹੜੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹਨ। ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਆਖਰੀ ਸਾਹ ਲਏ। Charanjeet Ahuja ਸਾਹਿਬ ਉੱਨੀ ਸੌ ਛਿਆਨਵੇਂ ਤੋਂ ਹੀ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦੇ ਨਾਲ ਪੀੜਤ ਸਨ, ਪਰ ਉਹਨਾਂ ਦੀ ਆਪਣੀ ਦਲੇਰੀ ਅਤੇ ਉਹਨਾਂ ਦੀ ਬਹਾਦਰੀ ਕਰਕੇ ਬੜਾ ਲੰਮਾ ਸਮਾਂ, ਦੇਖੋ ਛਿਆਨਵੇਂ ਚਾਰ, ਆਲਮੋਸਟ ਉਨੱਤੀ ਈਅਰ ਉਹਨਾਂ ਨੇ ਬਿਮਾਰੀ ਦੇ ਨਾਲ ਫਾਈਟ ਕੀਤੀ ਤੇ ਆਖੀਰ ਦੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਬਹੁਤ ਹੀ ਇੱਕ ਉਹਨਾਂ ਨੂੰ ਮਿਊਜ਼ਿਕ ਦੇ ਬਾਰੇ, ਜਿੰਨਾ ਕੰਪੋਜ਼ ਦੇ ਬਾਰੇ ਉਸ ਸਮੇਂ ਦੇ ਵਿੱਚ ਆਪਾਂ ਜਦੋਂ ਗੱਲ ਕਰਦੇ ਹਾਂ, ਜਿੰਨਾ ਇਹਨਾਂ ਨੂੰ ਗਿਆਨ ਸੀ, ਇੰਨਾ ਮੈਂ ਨਹੀਂ ਦੇਖਿਆ ਕਿ ਹੋਰ ਕਿਸੇ ਨੂੰ ਇੰਨਾ ਜ਼ਿਆਦਾ ਐਕਸਪੀਰੀਅੰਸ ਹੋਵੇ, ਕਿਉਂਕਿ ਤਗੜੇ ਤਗੜੇ ਵਧੀਆ ਵਧੀਆ ਕਲਾਕਾਰ ਜਿਹੜੇ ਸੀ ਇਹਨਾਂ ਦੇ ਮਿਊਜ਼ਿਕ ਦੇ ਵਿੱਚੋਂ ਹੀ ਉੱਭਰ ਕੇ ਬਾਹਰ ਆਏ ਸਨ। ਮੈਂ ਕਿਹਦਾ ਕਿਹਦਾ ਨਾਂ ਲਾਵਾਂ, ਹੰਸਰਾਜ ਹੰਸ ਜੀ, ਸਰਦੂਲ ਸਿਕੰਦਰ ਜੀ, ਸਤਵਿੰਦਰ ਬੁੱਗਾ ਜੀ, ਕਮਲਜੀਤ ਨੀਰੂ ਜੀ, ਹਰਭਜਨ ਮਾਨ ਨੇ ਵੀ ਚੱਠੀ ਨੇ ਚੱਠੀ ਹੈ, ਉਹਨਾਂ ਨੇ ਵੀ ਇਹਦੇ ਵਿੱਚੋਂ ਕੋਈ ਗਾਣਾ ਇਹਦਾ। ਮੈਂ ਕਈ ਵਾਰੀ ਇੱਕ ਗੀਤ ਮੈਂ ਬਹੁਤ ਸੁਣਦਾ, ਜਦੋਂ ਮਿਊਜ਼ਿਕ ਮੈਂ ਉਸਦਾ ਸੁਣਦਾ ਵਾਂ ਨਾ, ਐ ਅੱਖਾਂ ਬੰਦ ਕੇ ਰੂਹ ਨੂੰ ਜਿਹੜਾ ਰੂਹ ਨੂੰ ਸਕੂਨ ਮਿਲਦਾ, ਜਿਹੜਾ ਇੱਕ ਸਾਬਰ ਕੋਟੀ ਨੇ ਗੀਤ ਗਾਇਆ ਸੀ, ਤੁਸੀਂ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜ੍ਹੇ ਰਹੇ, ਉਹ ਵੀ ਇਹਨਾਂ ਨੇ ਮਿਊਜ਼ਿਕ ਦਿੱਤਾ ਸੀ। ਸਿੱਖ ਲੈ ਕਲੈਰੀਆ, ਕਿਹੜੇ ਕਿਹੜੇ ਮੈਂ ਗੀਤ ਦੀ ਗੱਲ ਕਰਾਂ, ਬਹੁਤ ਹੀ ਇਹਨਾਂ ਨੇ ਫਿਲਮਾਂ ਨੂੰ ਵੀ ਮਿਊਜ਼ਿਕ ਦਿੱਤੇ, ਕੋਈ ਗਿਣਤੀ ਨਹੀਂ ਜਿੰਨੇ ਕਲਾਕਾਰਾਂ ਨੂੰ ਇਹਨਾਂ ਨੇ ਗਵਾਇਆ। ਕਲਾਕਾਰ ਜਿਹੜੇ ਸਨ ਲੰਮੀਆਂ ਲੰਮੀਆਂ ਕਤਾਰਾਂ ਦੇ ਵਿੱਚ ਤਰਸਦੇ ਹੁੰਦੇ ਸੀ ਕਿਤੇ ਸਾਨੂੰ Charanjeet Ahuja ਜੀ ਸਾਡਾ ਗੀਤ ਰਿਕਾਰਡ ਕਰ ਦੇਣ ਤਾਂ ਸਾਡੀ ਜ਼ਿੰਦਗੀ ਬਣ ਸਕਦੀ ਹੈ। ਉਹ ਹਮੇਸ਼ਾ ਕਲਾਕਾਰਾਂ ਨੂੰ ਕਹਿੰਦੇ ਹੁੰਦੇ ਸੀ, ਇਹ ਨਾ ਕਿਹਾ ਕਰੋ ਕਿ ਮੇਰਾ ਗੀਤ ਚੱਲ ਗਿਆ, ਚੱਲਣ ਨੂੰ ਤੇ ਬਹੁਤ ਕੁਛ ਇੱਥੇ ਚੱਲਦਾ ਜਾਂਦਾ ਹੈ, ਪਰ ਚੱਲਣ ਦੀ ਇਹ ਨਹੀਂ ਗੱਲ ਹੁੰਦੀ ਕਿ ਇਕੱਲਾ ਕਮਰਸ਼ੀਅਲ ਦੇ ਵਿੱਚ ਚੱਲ ਗਿਆ ਹੈ। ਚੱਲਣ ਨੂੰ ਗੀਤ ਉਹ ਕਹਿੰਦੇ ਹਨ ਜਿਹੜਾ ਗੀਤ ਰੂਹ ਦੀ ਖੁਰਾਕ ਹੋਵੇ। ਉਹਨਾਂ ਦੀ ਸੋਚਣੀ ਜਿਹੜੀ ਇੱਕ ਪੰਜਾਬੀ ਦੇ ਲਈ, ਪੰਜਾਬੀ ਗੀਤਾਂ ਦੇ ਲਈ ਚੰਗੀ, ਇੱਕ ਬਹੁਤ ਵਧੀਆ ਸੋਚਣੀ ਸੀ ਉਹਨਾਂ ਦੀ। ਸੋ ਪਹਿਲਾਂ ਉਹਨਾਂ ਦਾ ਦਿੱਲੀ ਦੇ ਵਿੱਚ ਉਹਨਾਂ ਦਾ ਸਟੂਡੀਓ ਬੜਾ ਲੰਮਾ ਸਮਾਂ ਉਹਨਾਂ ਦਾ ਅਹੂਜਾ ਸਟੂਡੀਓ ਰਿਹਾ। ਬੜਾ ਲੰਮਾ ਸਮਾਂ ਪਹਿਲਾਂ ਉਹਨਾਂ ਦੇ ਸਟੂਡੀਓ ਵਿੱਚ ਮੈਂ ਵੀ ਜਾ ਕੇ ਦੇਖਿਆ ਸੀ ਕਿ ਕਿਸ ਤਰੀਕੇ ਦੇ ਨਾਲ ਉਦੋਂ ਆਮ ਜਿਹੜੇ ਸਟੂਡੀਓ ਨਹੀਂ ਸੀ ਬਣੇ ਹੁੰਦੇ, ਹੁਣ ਅੱਜ ਕੱਲ੍ਹ ਤਾਂ <clears throat> ਬੜੇ ਸਟੂਡੀਓ ਬਣ ਗਏ ਹਨ। <clears throat> ਛੋਟੇ ਛੋਟੇ ਕਮਰਿਆਂ ਦੇ ਵਿੱਚ ਵੀ ਲੋਕਾਂ ਨੇ ਕੰਪਿਊਟਰ ਦੇ ਵਿੱਚੋਂ ਜਿਹੜੇ ਬੰਦੇ ਦੁਨੀਆ ਤੋਂ ਚਲੇ ਜਾਂਦੇ ਹਨ, ਉਹਨਾਂ ਦੀਆਂ ਆਰਟੀਫਿਸ਼ੀਅਲ ਆਵਾਜ਼ਾਂ ਕੱਢ ਕੱਢ ਕੇ ਵੇਚੀ ਜਾਂਦੇ ਹਨ। ਪਰ ਅਹੂਜਾ ਸਾਹਿਬ ਜਿਹੜੇ ਸੀ ਸੰਗੀਤ ਨਾਲ ਪਿਆਰ ਕਰਦੇ ਸੀ। ਉਹਨਾਂ ਨੇ ਕਦੇ ਵੀ ਇੱਦਾਂ ਦੀ ਇੱਦਾਂ ਦੇ ਜਿਹੜੇ ਕੰਮਾਂ ਨੂੰ ਉਹਨਾਂ ਨੇ ਕਦੇ ਵੀ ਉਹਨਾਂ ਨੇ ਐਕਸੈਪਟ ਨਹੀਂ ਸੀ ਕੀਤਾ। ਬੜੇ ਵਧੀਆ ਤਰੀਕੇ ਦੇ ਨਾਲ ਉਹ ਬੜੀ ਮਿਹਨਤ ਕਰਦੇ ਸਨ। ਉਹ ਕੋਈ ਫਾਹ ਨਹੀਂ ਸੀ ਨਿਬੇੜਦੇ ਕਿ ਫਟਾਫਟ ਗੀਤ ਕਰ ਦਈਏ। ਸੋ ਇਸੇ ਕਰਕੇ ਜਿਹੜੇ ਕਈ ਕਲਾਕਾਰ ਸਨ, ਉਹਨਾਂ ਦੇ ਸੁਭਾਅ ਕਰਕੇ ਵੀ ਉਹਨਾਂ ਨੂੰ ਛੱਡ ਕੇ ਭੱਜ ਜਾਂਦੇ ਸਨ। ਸੁਭਾਅ ਉਹਨਾਂ ਦਾ ਜਿੱਦਾਂ ਕਲਾਕਾਰਾਂ ਨੂੰ ਵੀ ਸਾਰਿਆਂ ਨੂੰ ਪਤਾ, ਸੁਭਾਅ ਕਾਫੀ ਉਹਨਾਂ ਦਾ ਗਰਮ ਸੀ, ਗੁੱਸੇ ਵਾਲੇ ਸਨ। ਗੁੱਸਾ ਵੀ ਉਦੋਂ ਹੀ ਆਉਂਦਾ ਸੀ ਜਦੋਂ ਬਾਰ-ਬਾਰ ਕਲਾਕਾਰਾਂ ਨੂੰ ਕਹਿਣ ਦੇ ਉੱਤੇ ਵੀ ਜਦੋਂ ਸੁਰ ਵਿੱਚ ਨਹੀਂ ਜਾਂਦੇ, ਤਾਂ ਫਿਰ ਉਹ ਗੁੱਸੇ ਦੇ ਵਿੱਚ ਕਈਆਂ ਨੂੰ ਸਟੂਡੀਓ 'ਚੋਂ ਭਜਾ ਵੀ ਦਿੰਦੇ ਸਨ ਕਿ ਤੇਰੇ ਵੱਸ ਦਾ ਰੋਗ ਨਹੀਂ ਗਾਉਣਾ ਗੁਣਾ, ਤੂੰ ਕੋਈ ਹੋਰ ਕੰਮ ਕਰ ਲੈ ਜਾ ਕੇ। ਸੋ ਅੱਜ ਉਹਨਾਂ ਦੀਆਂ ਪੁਰਾਣੀਆਂ ਯਾਦਾਂ, ਉਹਨਾਂ ਦੇ ਗਾਏ ਹੋਏ ਗੀਤ ਜਿਹੜੇ ਹਨ, ਕੋਈ ਬਹੁਤ ਘੱਟ ਕਲਾਕਾਰ ਹੋਣਗੇ ਜਿਨ੍ਹਾਂ ਨੇ ਉਹਨਾਂ ਦੇ ਗੀਤ ਨਹੀਂ ਗਾਏ। ਜਿਹੜੇ ਪੁਰਾਣੇ ਜਿੰਨੇ ਵੀ ਕਲਾਕਾਰ ਹਿੱਟ ਹੋਏ ਹਨ, ਉਹ ਹਿੱਟ ਹੀ ਤਾਂ ਹੁੰਦੇ ਸਨ ਜਦੋਂ ਅਹੂਜਾ ਸਾਹਿਬ ਦਾ ਮਿਊਜ਼ਿਕ ਹੁੰਦਾ ਸੀ। ਇੱਥੇ ਵੀ ਉਹ ਪ੍ਰੋਗਰਾਮ ਕਰਨ ਆਉਂਦੇ ਸਨ। ਇੱਕ ਵਾਰੀ ਉਹ ਅਹੂਜਾ ਨਾਈਟ ਵੀ ਕਰਨ ਆਏ ਸਨ। ਸੋ ਬਹੁਤ ਉਹਨਾਂ ਨੂੰ ਉਦੋਂ ਵੀ ਇੱਥੋਂ ਪਿਆਰ ਮਿਲਿਆ ਸੀ। ਸੋ ਅੱਜ ਅਸੀਂ ਉਸ Punjabi ਦੇ ਇੱਕ ਚਲਦੀ ਫਿਰਦੀ ਯੂਨੀਵਰਸਿਟੀ, ਇੱਕ ਸਮਰਾਟ ਸਨ ਜਿਹੜੇ <clears throat> music industry ਦੇ ਕੰਪੋਜ਼ਰ, ਕੰਪੋਜ਼ ਵੀ ਕਰਦੇ ਸਨ, ਗੀਤ ਵੀ ਬਣਾ ਕੇ ਦਿੰਦੇ ਸਨ, ਮਿਊਜ਼ਿਕ ਵੀ ਦਿੰਦੇ ਸਨ ਕਲਾਕਾਰਾਂ ਨੂੰ ਆਪਣੇ ਹਿਸਾਬ ਦੇ ਨਾਲ। ਕਿੰਨੇ ਹੀ ਜਿਹੜੇ ਗੀਤ ਉਹਨਾਂ ਦੇ ਹਿੱਟ ਹੋਏ ਸੀ, ਗਿਣਤੀ ਨਹੀਂ ਉਹਨਾਂ ਦੀ ਕੀਤੀ ਜਾ ਸਕਦੀ। ਸੋ ਅੱਜ ਅਸੀਂ ਆਪਣੇ ਖਾਸ ਕਰਕੇ ਬਾਹਰ ਵਸਦੇ ਸਾਰੇ ਹੀ ਪੰਜਾਬੀਆਂ ਦੇ ਵੱਲੋਂ ਅਤੇ ਆਪਣੇ ਸਾਂਝਾ ਪੰਜਾਬ ਅਦਾਰਾ ਦੀ ਟੀਮ ਦੇ ਵੱਲੋਂ ਅਤੇ ਖਾਸ ਕਰਕੇ new york ਦੇ ਸਾਰੇ ਹੀ ਪੰਜਾਬੀਆਂ ਦੇ ਵੱਲੋਂ, ਅਮਰੀਕਾ ਦੇ ਵੱਲੋਂ, ਸਾਰਿਆਂ ਦੇ ਵੱਲੋਂ ਅਸੀਂ ਉਹਨਾਂ ਨੂੰ ਇੱਕ ਸ਼ਰਧਾਂਜਲੀ ਭੇਟ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੀ ਚਰਨਾਂ ਦੇ ਵਿੱਚ ਜਗ੍ਹਾ ਦੇਵੇ, ਜਿੱਥੇ ਵੀ ਜਿੱਥੇ ਵੀ ਗਏ ਹਨ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਜਿਹੜੀ ਸ਼ਾਂਤੀ ਦੇਵੇ ਅਤੇ ਪਰਿਵਾਰ ਨੂੰ। ਉਹਨਾਂ ਦੇ ਬੇਟੇ ਦੇਖੋ ਸਚਿਨ ਅਹੂਜਾ ਜੀ, ਉਹ ਵੀ ਬਹੁਤ ਹੀ ਵਧੀਆ, ਉਹਨਾਂ ਨੇ ਜਿਹੜੀ ਉਹਨਾਂ ਕੋਲੋਂ ਤਾਲੀਮ ਲਈ ਹੈ, ਉਹ ਵੀ ਉਸ ਤਾਲੀਮ ਦੇ ਨਾਲ ਬੜੇ ਵੱਡੇ ਪੱਧਰ ਦੇ ਉੱਤੇ Punjabi ਬੋਲੀ ਦੀ ਸੇਵਾ ਕਰਦੇ ਹਨ। ਸੋ ਅੱਜ ਅਸੀਂ ਉਹਨਾਂ ਨੂੰ ਸ਼ਰਧਾ ਸ਼ਰਧਾਂਜਲੀ ਦਿੰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। May God a grant peace to his soul. ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।